ਵੀਡੀਓ ਤੁਸੀਂ ਬਹੁਤ ਦੇਖੀ ਹੋਣੀ ਪੰਜਾਬੀਓ, ਪਰ ਆਹ ਵੀਡੀਓ ਤੁਸੀਂ ਪਹਿਲੀ ਵਾਰ ਦੇਖੋਗੇ ਪਾਪਾ ਦੀ ਪਰੀ ਦੀ। ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲ ਲੈਂਦੇ ਅੱਗੇ। ਕਰੋ ਚੈੱਕ ਵੀਡੀਓ। ਆਹ ਦੇਖੋ, ਪਹਿਲਾਂ ਤਾਂ ਮੈਨੂੰ ਸ਼ੱਕ ਆਉਂਦਾ ਸੀਗਾ ਕਿ ਬਸ ਹਾਂ ਐਵੇਂ ਹੀ ਆ, ਹੁਣ ਵਿਸ਼ਵਾਸ ਹੋ ਗਿਆ ਪਾਪਾ ਦੀ ਪਰੀਆਂ ਹੀ ਨੇ। ਇਹ ਕਿੱਥੇ ਵੀ ਚੜ੍ਹ ਜਾਸਣ, ਕੋਈ ਵੀ ਚੀਜ਼, ਛੱਪੜ ਛਪੀਲ ਦੇਖ ਲਓ, ਗੈਸ ਸਿਲੰਡਰ ਦੇਖ ਲਓ, ਕੋਈ ਵੀ ਚੀਜ਼ ਉੱਤੇ ਚੜ੍ਹ ਜਾਣਗੀਆਂ ਭੱਜ ਕੇ। ਹੈ ਨਾ ਪਰੀਆਂ, ਹੈ ਨਾ? ਹਾਂ, ਆਹ ਦੇਖੋ, ਇਹ ਹੈ ਨਾ। ਹੁਣ ਬੰਦਾ ਕੀ ਕਵੇ ਯਾਰ ਇਹਨਾਂ ਨੂੰ? ਕੁਛ ਨਹੀਂ, ਟੰਬਾ ਲਈ ਬਸ ਤੇ ਤੇਰੀ ਲੈ ਤੇਰੀ ਇੱਧਰ ਉੱਧਰ ਦੀ ਪੈਨ ਪੈਣ ਦੇ ਭੈਣ ਚ ਪਰੀਆਂ ਪਰੀਆਂ ਜਾਣ ਉੱਡਦੀਆਂ ਸਾਰੀਆਂ ਇਹਨਾਂ ਦੀ ਪਰੀਆਂ ਦੀ ਭੈਣ ਦੀ ਛਿੱਕੀ ਸਾਲਿਆਂ ਨੂੰ। ਤੇ ਬਾਕੀ ਆਪਣੀ ਕਰੇ ਆਪਣਾ ਵੀਰ ਅਨਮੋਲ ਕਹਿ ਰਿਹਾ। ਅਗਰ ਤੁਸੀਂ ਅਨਮੋਲ ਵੀਰ ਦੇ ਫੈਨ ਹੋ, ਜੇ ਅਨਮੋਲ ਵੀਰ ਨੂੰ ਪਿਆਰ ਕਰਦੇ ਹੋ, ਤਾਂ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਠੀਕ ਹੈ? ਕਰੋ ਚੈੱਕ ਵੀਡੀਓ, ਫਿਰ ਆਪਾਂ ਐਂਡ ਤੇ ਮਿਲਦੇ ਹਾਂ। ਕਰੋ ਚੈੱਕ ਵੀਡੀਓ।
ਨਹੀਂ, ਮੈਂ ਤੇ ਵੇਟ ਕਰ ਰਿਹਾ ਕਦੋਂ ਥੱਲੇ ਡਿੱਗੇਗੀ। ਨਹੀਂ, ਪਹਿਲਾਂ ਮੈਨੂੰ ਸ਼ੱਕ ਸੀ, ਹੁਣ ਯਕੀਨ ਹੋ ਗਿਆ ਕਿ ਇਹ ਪਾਪਾ ਦੀ ਪਰੀਆਂ ਨੇ। ਨਹੀਂ, ਕਿਤੇ ਵੀ ਚੜ੍ਹ ਜਾਂਦੀਆਂ ਨੇ, ਹੱਦ ਕੀਤੀ ਵੀ ਇਹਨਾਂ ਨੇ। ਕੋਈ ਇਹਨਾਂ ਨੇ ਪਰਛੱਤੀ, ਸਿਲੰਡਰ, ਟੈਂਕੀ, ਕੋਈ ਚੀਜ਼ ਨਹੀਂ ਛੱਡੀ। ਮੈਨੂੰ ਡਰ ਹੈ ਕਿਤੇ ਚੰਨ ਤੇ ਨਾ ਜਾ ਕੇ ਨੱਚਣ ਲੱਗ ਜਾਣ। ਇਹ ਸਰਕਾਰਾਂ ਦੇ ਬਦੌਲਤ ਕਰ ਰਹੀਆਂ ਨੇ, ਜੋ ਇਹਨਾਂ ਨੂੰ ਸ਼ੈ ਮਿਲ ਰਹੀ ਨੇ ਸਰਕਾਰਾਂ। ਇਹਨਾਂ ਨੂੰ ਪਤਾ ਫ੍ਰੀ ਦਾ ਰਾਸ਼ਨ ਆ ਰਿਹਾ, ਕੋਈ ਟੈਨਸ਼ਨ ਨਹੀਂ, ਫਿਕਰ ਹੀ ਨਹੀਂ ਆਣੀ ਇਹਨਾਂ ਨੂੰ ਕੋਈ। ਉਹ ਰਾਸ਼ਨ ਦੇ ਦੁਸ਼ਮਣੋ, ਬੱਸ ਕਰੋ। ਸਿਰਫ ਆਯੁਸ਼ਮਾਨ ਕਾਰਡ ਕਰਕੇ ਹਵਾ ਕਰਦੀਆਂ ਨੇ। ਇਹਨਾਂ ਨੂੰ ਪਤਾ ਥੱਲੇ ਡਿੱਗ ਵੀ ਗਈਆਂ, ਸੱਟ ਲੱਗ ਗਈ, ਇਲਾਜ ਵੀ ਫ੍ਰੀ। ਸਮਝੋ ਥੋੜਾ ਜਿਹਾ, ਰੀਲ ਦੇ ਚੱਕਰ 'ਚ ਕਿਤੇ ਰੇਲ ਨਾ ਬਣਵਾ ਲਿਓ।
ਹਾਂਜੀ ਪੰਜਾਬੀ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਆਪਣੇ ਵਿਚਾਰ ਤੇ ਜ਼ਰੂਰ ਦੱਸ ਕੇ ਜਾਇਓ। ਬਾਕੀ ਐ ਮੈਂ ਸ਼ਿੱਕੀ ਜੁਗਤ ਆਪ ਹੀ ਦੇ ਪੱਲੂ ਬੋਲ ਦਿੰਦਾ ਨਾ, ਕੋਈ ਗੁੱਸਾ ਗਿਲਾ ਨਾ ਕਰਿਓ। ਤੇ ਬਾਕੀ ਤੁਹਾਨੂੰ ਕੋਈ ਵੀ ਗੁੱਸਾ ਲੱਗਾ ਤਾਂ ਉਸ ਲਈ ਸੌਰੀ, ਬਟ ਦੱਬ ਕੇ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ, ਠੀਕ ਹੈ? ਤੇ ਮਿਲਦੇ ਆਪਾਂ ਨੈਕਸਟ ਵੀਡੀਓ। ਸਾਰੇ ਪਰ ਸਤਿ ਸ਼੍ਰੀ ਅਕਾਲ ਜੀ।